ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਉਮੀਦ ਆ ਮੇਰੇ ਸਾਰੇ ਵੀਰ ਠੀਕ ਠਾਕ ਹੋਵਾਂਗੇ। ਬਾਈ ਅੱਜ ਕੀ ਜਿਹੜੀ ਸਾਡੀ ਵੀਡੀਓ ਆ, ਇਹ ਆਪਾਂ ਉਸ ਟੌਪਿਕ ਤੇ ਲੱਗੇ ਆ ਬਣਾਉਣ ਵੀ ਬੈਚਲਰਸ ਤੇ ਕਿਉਂ ਨਾ ਬਾਹਰ ਆਓ, ਭਾਵੇਂ ਉਹ Canada, USA, Australia, New Zealand ਕੋਈ ਵੀ ਕੰਟਰੀ ਆ, ਵੀ ਬੈਚਲਰਸ ਤੋਂ ਗੁਰੇਜ਼ ਕਰੋ ਬਾਹਰ ਆਉਣ ਤੋਂ। ਪ੍ਰੈਫਰ ਕਰੋ ਮਾਸਟਰਸ ਜਾਂ ਪੀਜੀ ਡਿਪਲੋਮੇ ਜਾਂ ਤੁਹਾਡੇ PhD ਤੇ ਹਾਇਰ ਸਟੱਡੀਜ਼ ਵਾਸਤੇ ਬਾਹਰ ਆਓ ਬਾਈ, ਨੋਰਮਲ ਬੈਚਲਰਸ ਤੇ ਨਾ ਆਓ, ਤੁਸੀਂ ਫਸੋਗੇ ਆ ਕੇ 100%। ਈਵਨ UK bachelors ਤੇ ਜਾਓਗੇ ਫਸੋਗੇ, ਉਹ ਪੋਇਜ਼ਨ ਆ ਤੁਹਾਡੇ ਵਾਸਤੇ। ਤੁਸੀਂ ਆਪਣੇ ਆਪ ਨੂੰ ਇਹ ਮੰਨ ਲਓ ਤੁਸੀਂ ਖੂਹ 'ਚ ਧੱਕਾ ਦੇਤਾ। ਬੈਚਲਰ ਦਾ ਨੁਕਸਾਨ ਬਾਬੇ ਤੁਹਾਨੂੰ ਇਹ ਆ, ਹੁਣ ਨਿਊਜ਼ੀਲੈਂਡ ਆਸਟ੍ਰੇਲੀਆ 'ਚ 3 ਸਾਲਾਂ ਦੀ ਆ ਤੇ USA Canada 'ਚ ਉਹ 4 ਸਾਲਾਂ ਦੀ ਆ। ਕਿੱਥੋਂ ਭਰ ਲਓਗੇ ਫੀਸ? 10-11 ਲੱਖ ਸਾਲ ਦੀ ਫੀਸ ਆ, ਮਿਨੀਮਮ ਦੀ ਗੱਲ ਕਰ ਰਿਹਾ ਮੈਂ ਕਿਸੇ ਨੋਰਮਲ ਕਾਲਜ ਦੀ। ਯੂਨੀਵਰਸਿਟੀਆਂ ਦੀ ਓਬਵੀਅਸ ਵੱਧ ਹੋਊਗੀ ਹੈ ਨਾ, 11 ਇੱਕ ਸਾਲ ਦੀ ਤੁਸੀਂ ਇੰਡੀਆ ਤੋਂ ਭਰਾਤੀ, ਤੁਸੀਂ 11 ਲੱਖ ਭਰਾਤਾ ਇੰਡੀਆ ਤੋਂ, ਘਰਦਿਆਂ ਨੇ ਭਰਤਾ, ਠੀਕ ਆ। ਨੈਕਸਟ ਈਅਰ ਦੀ ਫੀਸ ਤੁਸੀਂ ਕਿੱਥੋਂ ਪੇ ਕਰੋਗੇ? ਥੋੜ੍ਹਾ ਖਰਚਾ ਤੁਹਾਡੇ 20 ਘੰਟੇ ਵੀ ਲੱਗ ਕੇ ਨਿਕਲ ਜਾਵੇ ਨਾ, ਉਹ ਵੀ ਟੱਚ ਵੁੱਡ ਬਹੁਤ ਵਧੀਆ ਹਨ ਮੰਨਿਆ ਜਾਂਦਾ ਵੀ ਹਾਂ ਵੀ ਤੁਸੀਂ ਆਪਣੇ ਲਿਵਿੰਗ ਐਕਸਪੈਂਸ ਤਾਂ ਘੱਟੋ ਘੱਟ ਬੀਅਰ ਕਰ ਰਹੇ ਹੋ, ਤੇ ਤੁਸੀਂ ਫੀਸਾਂ ਕਿੱਥੋਂ ਕੱਢੋਗੇ? ਜੇ ਤਾਂ ਪਿੱਛੇ ਚੰਗਾ ਬੈਕਅਪ ਹੈਗਾ ਫਿਰ ਤਾਂ ਠੀਕ ਆ, ਬਟ ਮੋਸਟ ਕਾਮਨਲੀ ਮੈਂ ਜਿਹੜੇ ਆਪਣੇ ਸਟੂਡੈਂਟਸ ਨੂੰ ਮਿਲਦਾ ਹਨਾ, ਨਹੀਂ ਬਾਈ ਬਹੁਤਿਆਂ ਕੋਲ ਸਟਰੋਂਗ ਬੈਕਅਪ ਨਹੀਂ ਹੁੰਦਾ। ਉਹ ਜਿਹੜੇ ਇੱਕ ਵਾਰੀ ਪੈਸੇ ਲੱਗਦੇ ਆ ਬਾਹਰ ਆਉਣ ਨੂੰ, ਉਹ ਮਸਾਂ ਚੱਕ ਕੇ ਲਾਉਣੇ ਆ, ਤੇ ਦੁਬਾਰਾ ਫੀਸਾਂ ਕਿੱਥੋਂ ਭਰਨਗੇ? ਦੂਜੇ ਸਾਲ ਦੀ ਚਲੋ ਅੱਧੀ ਤੁਸੀਂ ਭਰਤੀ, ਅੱਧੀ ਕੀ 30% 70% ਪਿੱਛੋਂ ਆ ਗਈ, ਤੀਜੇ ਸਾਲ ਦੀ ਫਿਰ ਕਿੱਥੋਂ ਭਰੋਗੇ ਹਨਾ? 3 ਸਾਲ ਦੀ ਬੈਚਲਰਸ ਵੀ ਕਰ ਲਈ, ਤੇ ਬੈਚਲਰਸ ਤੇ PR ਵੀ ਥੋੜ੍ਹੀ ਔਖੀ ਆ। ਜਿੰਨੇ ਪੁਆਇੰਟ ਤੁਹਾਨੂੰ ਮਾਸਟਰਸ ਦੇ ਮਿਲਣੇ ਆ, ਓਨੇ ਤੁਹਾਨੂੰ ਪੁਆਇੰਟ ਬੈਚਲਰਸ ਦੇ ਨਹੀਂ ਮਿਲਣੇ। ਤਾਂ ਥੋੜ੍ਹੇ ਜਿਹੇ ਗੁਰੇਜ਼ ਕਰੋ ਵੀ ਪਲੱਸ 2 ਤੋਂ ਬਾਅਦ ਇੱਕ ਬੈਚਲਰਸ ਹੋ ਗਈ, ਇੱਥੇ ਜਮ੍ਹਾਂ ਨਾ ਆਓ। ਕਿਹੜੀ ਬੈਚਲਰਸ ਤੇ ਨਾ ਆਓ? ਬੈਚਲਰ ਆਫ ਬਿਜ਼ਨਸ ਹੋ ਗਈ ਇੱਕ, ਬੈਚਲਰ ਆਫ ਰੱਲੀ ਛੱਲੀ ਬੈਚਲਰਸ ਹੁੰਦੀ ਆ ਜਿਹੜੀ। ਜੇ ਆਣੀ ਆ ਨਰਸਿੰਗ ਨੂਰਸਿੰਗ ਦੀ ਬੈਚਲਰਸ ਕਰ ਲਓ, ਠੀਕ ਆ, ਜੋ ਸਕਿੱਲ ਵਾਲੀ ਕੈਟਾਗਰੀਆਂ 'ਚ ਹੁੰਦਾ ਆ। ਬਿਜ਼ਨਸ ਬੁਜ਼ਨਸ ਦੀ ਪੜ੍ਹਾਈ 'ਚ ਕੱਖ ਆ, ਇਹ ਮੱਟੀ ਕਬਾੜ ਆ, ਇਹਦੀ ਕੋਈ ਵੈਲਿਊ ਨਹੀਂ ਇਹੋ ਜਿਹੀ। ਭਾਵੇਂ ਕੋਈ ਕਾਲਜ ਆ ਇੰਡੀਆ ਦਾ ਜਿਹਦੀ 10,000 ਸਾਲ ਦੀ ਫੀਸ ਆ, 30,000 'ਚ ਤੁਹਾਡੀ ਬੈਚਲਰ, 50,000 ਤੁਹਾਡੀ ਬੈਚਲਰ ਹੋ ਜਾਂਦੀ ਆ, ਤੇ ਉਹ ਰਿਕੋਗਨਾਈਜ਼ ਆ ਬਾਹਰ, ਉਸੇ ਦੇ ਸਿਰ 'ਤੇ ਤੁਹਾਨੂੰ ਮਾਸਟਰ 'ਚ ਐਡਮਿਸ਼ਨ ਮਿਲੂਗੀ। ਤਾਂ ਬੈਚਲਰ 'ਤੇ ਨਾ ਆਓ। ਤੇ ਗੱਲ ਦੂਜੀ, ਇੱਕ ਰੱਲੀ ਛੱਲੀ ਡਿਪਲੋਮਿਆਂ 'ਤੇ ਨਾ ਆਓ, ਜਿੱਦਾਂ ਕਿ ਜਿਨ੍ਹਾਂ ਡਿਪਲੋਮਿਆਂ 'ਚ ਅੱਗੇ ਉਹ ਤੁਹਾਡੇ ਉਹ ਨਹੀਂ ਹੈਗੇ, ਵਰਕ ਪਰਮਿਟ ਨਹੀਂ ਹੈਗੇ, ਬਹੁਤੇ ਡਿਪਲੋਮੇ ਆ, ਹੁਣ ਜਿਵੇਂ ਨਿਊਜ਼ੀਲੈਂਡ ਦੀ ਗੱਲ ਕਰਾਂ, ਬਹੁਤੇ ਡਿਪਲੋਮਿਆਂ 'ਚ ਵਰਕ ਪਰਮਿਟ ਨਹੀਂ ਹੈਗੇ। ਕੁੱਕਰੀ ਦਾ ਡਿਪਲੋਮਾ ਵਰਕ ਪਰਮਿਟ ਹੀ ਨਹੀਂ ਹੈਗਾ। ਹੈਲਥ ਕੇਅਰ ਦਾ ਡਿਪਲੋਮਾ ਸਾਲ ਸਾਲ ਦਾ, 9-9 ਮਹੀਨੇ ਦਾ ਆਪਣਾ ਹੈ ਹੀ ਨਹੀਂ ਕੁਛ ਵਰਕ ਵੁਰਕ ਪਰਮਿਟ। ਹੋਰ ਹਨਾ ਜਿੰਨੇ ਵੀ ਹੈਗੇ ਆ, ਹੋਰ ਬਹੁਤ ਆ ਵੀ ਇਹਨਾਂ 'ਚ ਵਰਕ ਪਰਮਿਟ ਨਹੀਂ ਹੈਗੇ, ਤੇ ਇਹਨਾਂ 'ਚ ਤੁਸੀਂ ਫੇਰ ਔਖੇ ਹੋਵੋਗੇ। ਏਜੰਟ ਤੁਹਾਨੂੰ ਕਹਿੰਦੇ ਆ, ਏਜੰਟ ਤੁਹਾਨੂੰ ਇੰਡੀਆ ਤੋਂ ਕਹਿ ਦੇਣਗੇ ਉਹ ਨਹੀਂ ਨਹੀਂ ਉੱਥੇ ਜਾ ਕੇ ਤੁਹਾਡਾ ਜੁਗਾੜ ਹੋ ਜਾਣਾ, ਜੁਗਾੜ ਹੋ ਜਾਣਾ। ਪਰ ਬਾਈ ਇੱਥੇ ਆ ਕੇ ਜੁਗਾੜ ਨਹੀਂ ਹਰ ਇੱਕ ਦਾ ਹੁੰਦਾ। ਜਿਨ੍ਹਾਂ ਦੇ ਹੁੰਦੇ ਆ ਜੁਗਾੜ ਕਰਨ ਵਾਲੇ ਰਿਸ਼ਤੇਦਾਰ ਹੋ ਗਏ, ਠੀਕ ਆ, ਉਹਨਾਂ ਦੇ ਹੋ ਵੀ ਜਾਂਦੇ ਆ, ਪਰ ਇੱਕ ਨੋਰਮਲ ਬੰਦਾ ਜਿਹਦਾ ਕੋਈ ਬਾਹਰ ਨਹੀਂ ਗਾ, ਉਹਨਾਂ ਦੇ ਜੁਗਾੜ ਨਹੀਂ ਗਾਂਹ ਵੀਜ਼ੇ ਪੈਂਦੇ, ਗਾਂਹ ਫੇਰ ਸਟੱਡੀਆਂ ਪਾਣੀ ਪੈਣੀ ਤੁਹਾਨੂੰ ਵੀਜ਼ੇ ਵਧਾਉਣ ਵਾਸਤੇ। ਦੋ ਚੀਜ਼ਾਂ ਤੋਂ ਪਰਹੇਜ਼ ਕਰੋ, ਇੱਕ ਰੱਲੀ ਛੱਲੀ ਬੈਚਲਰਸ, ਇੱਕ ਰੱਲੀ ਛੱਲੀ ਡਿਪਲੋਮੇ। ਨਾ ਆਓ ਬਾਈ, ਪਛਤਾਓਗੇ। ਆਉਣਾ ਆ ਇੰਡੀਆ ਬੈਚਲਰਸ ਕਰੋ, ਇੱਥੇ ਮਾਸਟਰ ਤੋਂ ਆਓ, ਮਾਸਟਰ ਜਿਹੜੀ ਮਰਜ਼ੀ ਫੀਲਡ 'ਚ ਕਰੋ, ਘੱਟੋ ਘੱਟ ਤੁਹਾਨੂੰ PR 'ਚ ਤਾਂ ਹੈਲਪ ਕਰੂਗੀ ਮਾਸਟਰਸ। 3 ਸਾਲ ਤੁਸੀਂ ਪੜ੍ਹੋਗੇ, ਫੀਸਾਂ ਭਰੋਗੇ, ਤਾਂ ਡਜ਼ਨਟ ਮੇਕ ਸੈਂਸ। ਕਹਿਣ ਦਾ ਮਤਲਬ ਵੀਡੀਓ ਦਾ ਸਿੱਟਾ ਬਾਈ ਇਹ ਆ ਵੀ ਇੰਡੀਆ ਤੋਂ ਹੀ ਸਿੱਧੇ ਰਾਹ ਪੈ ਕੇ ਆਓ, ਇੰਡੀਆ ਤੋਂ ਇਹ ਹੱਲਾਸ਼ੇਰੀ ਨਾ ਮਚਾਓ ਵੀ ਇੱਕ ਵਾਰੀ ਸਾਨੂੰ ਭੇਜ ਦੇ, ਅਸੀਂ ਉੱਥੇ ਜਾ ਕੇ ਆਪੇ ਦੇਖ ਲਾਂਗੇ, ਹਨਾ। ਬਾਈ ਨਹੀਂ ਦੇਖਿਆ ਜਾਂਦਾ, ਤੁਹਾਡੇ ਤੋਂ ਕੁਛ ਨਹੀਂ ਹੋਣਾ, ਨਹੀਂ ਦੇਖਿਆ ਜਾਂਦਾ, ਸੱਚੀ ਨਹੀਂ ਦੇਖਿਆ ਜਾਂਦਾ, ਹਨਾ। ਇੱਥੇ ਆ ਕੇ ਕੀ ਦੇਖ ਲਓਗੇ ਤੁਸੀਂ? ਏਜੰਟ ਦਾ ਮੂੰਹ ਦੇਖੋਗੇ ਬਾਈ ਜਾ ਕੇ, ਏਜੰਟ ਨੇ ਮੂੰਹ ਅੱਡਣਾ ਬਾਈ $4000 ਲੱਗੂਗਾ, ਤੇਰਾ ਤਾਂ ਕੇਸ ਇੱਦਾਂ ਇੱਦਾਂ ਕਰਕੇ ਆ, ਵੀਜ਼ਾ ਅਫਸਰ ਨੂੰ ਆਪਾਂ ਕਿੱਦਾਂ ਸਮਝਾਵਾਂਗੇ, ਹਨਾ, ਤੂੰ ਪਹਿਲਾਂ ਇਹ ਸਟੱਡੀ ਪਾਈ ਸੀ, ਹੁਣ ਤੂੰ ਚੇਂਜ ਕਰਾਉਣਾ ਪਿਆ, ਹਾਲੇ ਇਹ ਫਲਾਣਾ, ਹਨਾ। ਉਹਨਾਂ ਦੇ ਹੀ ਮੂੰਹ ਭਰਨੇ ਆ। ਤਾਂ ਮੇਰੇ ਵੀਰੋ ਇੰਡੀਆ ਤੋਂ ਹੀ ਪਲੀਜ਼ ਸਿੱਧੇ ਰਾਹੇ ਪੈ ਕੇ ਆਓ। ਇੱਥੇ ਆ ਕੇ ਫਿਰ ਹਨਾ ਬਹੁਤ ਵੀਰਾਂ ਨਾਲ ਹੋਇਆ, ਕੋਈ ਸਟ੍ਰੈਸ 'ਚ, ਕੋਈ ਡਿਪਰੈਸ਼ਨ 'ਚ, ਹਨਾ, ਤੇ ਕਿੰਨੀਆਂ ਹੈਲਥ ਪ੍ਰੋਬਲਮਸ ਹੋ ਜਾਂਦੀਆਂ। ਤੇ ਥੋੜ੍ਹੇ ਜਿਹੇ ਸਿਆਣੇ ਬਣੋ ਮੇਰੇ ਬਾਈਓ। ਤੇ ਮਿਲਦੇ ਹਾਂ ਫਿਰ ਆਪਾਂ ਨੈਕਸਟ ਵੀਡੀਓ 'ਚ।